ਅੱਜ ਛੋਟੀ ਜਿਹੀ ਇੱਕ ਗੱਲ ਕਰਨੀ ਆ ਬਾਈ kabaddi ਦੀ, ਤੇ YouTube ਤੇ ਆਪਾਂ ਵੀਡੀਓ ਪਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਣਾ YouTube channel ਆ Pakke Pinda Aale, ਜਿਹੜੇ Facebook ਵਾਲੇ ਭਰਾ ਨੇ ਜਰੂਰ YouTube ਤੇ ਜੁੜਿਓ। ਅਲੱਗ-ਅਲੱਗ ਮੁੱਦੇ, ਅਲੱਗ-ਅਲੱਗ ਗੱਲਾਂ ਤੇ ਆਪਾਂ YouTube ਤੇ ਕਰਦੇ ਰਹਿੰਦੇ ਆ, ਸੋ ਸਾਰੇ ਭਰਾ ਜੁੜਿਓ। ਤੇ ਗੱਲ ਮੈਂ ਕਰਨੀ ਆ ਬਾਈ ਜੱਗੂ ਦੀ। ਜੱਗੂ ਹਾਕਮ ਵਾਲੀਏ ਨੇ ਗੋਗੋ ਦੇ ਥੱਪੜ ਮਾਰਤਾ। ਚਲੋ ਉਹਦੀ ਗਲਤੀ ਆ, ਆਪਾਂ ਮੰਨਦੇ ਆ ਇਹ ਚੀਜ਼ ਨੂੰ, ਤੇ ਜੱਗੂ ਨੇ ਵੀ ਮੰਨੀ ਆ। jagguhakamwala, ਉਹਦੀ ਗੱਲ ਕਰਦਾ ਮੈਂ, ਉਹਨੇ ਵੀ ਆਪਣੀ ਗਲਤੀ ਮੰਨੀ ਆ ਤੇ ਗੋਗੋ ਨੂੰ ਜੱਫੀ ਪਾਈ ਆ। ਚਲੋ ਗੋਗੋ ਦੇ ਦਿਲ ਦੇ ਵਿੱਚ ਹਲੇ ਗੁੱਸਾ ਹੈਗਾ, ਹੋਣਾ ਵੀ ਚਾਹੀਦਾ, ਕਿਉਂਕਿ ਹਨਾ ਇੰਨੀ ਪਬਲਿਕ ਦੇ ਵਿੱਚ ਹਨਾ ਇਹ ਕਰਨਾ ਗਲਤ ਆ। ਜੱਗੂ ਦੀ ਬਹੁਤ ਵੱਡੀ ਗਲਤੀ ਆ ਇਹ। ਮੈਂ ਗੱਲ ਕਰਨੀ ਆ ਲੋਕਾਂ ਦੀ, ਯਾਰ ਲੋਕ ਕਿਵੇਂ ਇਹ ਗੱਲ ਨੂੰ ਐਂ ਖਿੱਚੀ ਫਿਰਦੇ ਆ, ਚੱਕੀ ਫਿਰਦੇ ਆ। ਜੇ ਕਿਸੇ ਨੇ ਬਾਅਦ ਚ 19 21 ਕਰਤੀ, ਕੋਈ ਗਲਤ ਕੰਮ ਕਰਤਾ, ਫਿਰ ਤੁਸੀਂ ਬਾਅਦ ਚੋਂ ਦੂਜੇ ਲੋਟ ਨੂੰ ਪੋਸਟਾਂ ਪਾਉਣੀਆਂ ਨੇ। ਸੋ ਜੇ ਕੋਈ ਗੱਲ ਗਲਤੀ ਮੰਨ ਕੇ ਮੁੱਕ ਗਈ ਤਾਂ ਉਹਨੂੰ ਮੁੱਕ ਲੈਣ ਦਿਓ ਯਾਰ, ਕਿਉਂ ਉਹਨੂੰ ਖਿੱਚੀ ਹੋ ਫਿਰਦੇ ਹੋ ਯਾਰ? ਜੱਗੂ ਨੂੰ ਗਾਲਾਂ ਕੱਢੀ ਜਾਂਦੇ ਹੋ ਕਮੈਂਟਾਂ ਦੇ ਵਿੱਚ। ਇਹ ਨਹੀਂ ਵਧੀਆ ਗੱਲਾਂ ਬਾਈ, ਸਾਡੇ ਲਈ ਨਹੀਂ ਵਧੀਆ ਗੱਲਾਂ। ਅਸੀਂ ਕਿਉਂ ਆਪਣੇ ਪਲੇਅਰ ਦਾ ਨੁਕਸਾਨ ਕਰਾਉਣਾ? ਉਹ ਤੋਂ ਗਲਤੀ ਹੋ ਗਈ, ਗੁੱਸੇ 'ਚ ਹੋ ਗਈ, ਜ਼ੋਰ ਲੱਗਿਆ ਹੋਇਆ ਸੀ, ਨਹੀਂ ਪਤਾ ਲੱਗਿਆ ਬਾਈ, ਉਹ ਤੋਂ ਗਲਤੀ ਹੋ ਗਈ, ਉਹਨੇ ਗਲਤੀ ਮੰਨ ਲਈ ਯਾਰ। ਹੁਣ ਆਪਾਂ ਉਹ ਗੱਲ ਨੂੰ ਛੱਡ ਦਈਏ ਬਾਈ, ਹਨਾ। ਛੋਟੀ ਜਿਹੀ ਇਹ ਮੇਰੀ 2 ਕੁ ਮਿੰਟ ਦੀ ਵੀਡੀਓ ਆ, ਬਰਦਾਸ਼ਤ ਕਰ ਲਿਓ, ਸੁਣ ਲਿਓ, ਪਰ ਗੱਲ ਇਹ ਸੱਚੀ ਆ। ਆਪਾਂ ਗੱਲਾਂ ਨੂੰ ਵਧਾ ਵਧਾ ਕੇ, ਵਧਾ ਵਧਾ ਕੇ ਉੱਥੇ ਤੱਕ ਲੈ ਆਉਂਦੇ ਆ ਕਿ ਯਾਰ ਅਗਲਾ ਹਨਾ ਕੋਈ ਗਲਤ ਸਟੈਪ ਚੱਕਣ ਨੂੰ ਮਜਬੂਰ ਹੋ ਜਾਂਦਾ। ਤੇ ਗਲਤੀ ਕੀਤੀ ਆ ਉਹਨੇ, ਆਪਾਂ ਇਹ ਨਹੀਂ ਕਹਿੰਦੇ ਵੀ ਜੱਗੂ ਦੀ ਗਲਤੀ ਨਹੀਂ ਬਾਈ, ਗਲਤੀ ਆ, ਆਪਾਂ ਜੱਗੂ ਦੇ ਫੈਨ ਆ। ਤੇ ਗੋਗੋ ਵੀ ਵਧੀਆ ਪਲੇਅਰ ਆ ਵਿਚਾਰਾ, ਨਵਾਂ ਮੁੰਡਾ ਹਨਾ, ਜੱਗੂ ਨੂੰ ਇਹ ਨਹੀਂ ਕਰਨਾ ਚਾਹੀਦਾ ਸੀ, ਪਰ ਬਾਈ ਹੋ ਗਿਆ ਯਾਰ, ਹੁਣ ਛੱਡ ਦੋ ਗੱਲ ਨੂੰ, ਕਿਉਂ ਵਧਾਈ ਜਾਂਦੇ ਹੋ ਗੱਲ ਨੂੰ ਯਾਰ? ਹੁਣ ਅਗਲੇ ਦੇ ਲੀੜੇ ਪੜਵਾਉਣੇ ਆ ਬਾਈ ਤੁਸੀਂ, ਤੁਸੀਂ ਮਜਬੂਰ ਕਰਦੇ ਹੋ ਯਾਰ ਬਾਈ ਅਗਲੇ ਨੂੰ ਕਿ ਉਹ ਕਲੇਸ਼ ਹੋਵੇ ਉਹਨਾਂ ਦਾ ਦੁਬਾਰਾ। ਸੋ ਮੇਰਾ ਵੀਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਜੇ ਕੋਈ ਗਲਤੀ ਹੋ ਜਾਂਦੀ ਆ, ਉਹ ਆਪਣੇ ਨੇ, ਆਪਣੇ ਹੀ ਭਰਾ ਨੇ, ਰੋਜ਼ ਉਹਨਾਂ ਨੇ ਇਕੱਠੇ ਖੇਡਣਾ, ਇਕੱਠੇ ਇੱਕ ਟੀਮ 'ਚ ਵੀ ਖੇਡਣਾ ਉਹਨਾਂ ਨੇ, ਤੇ ਆਪਾਂ ਉਹ ਗੱਲ ਨੂੰ ਛੱਡ ਦਈਏ। ਇੰਨਾ ਉਹਨਾਂ ਦੇ ਵਿੱਚ ਗੁੱਸਾ ਨਹੀਂ ਹੈਗਾ ਜਿੰਨਾ ਆਪਾਂ ਗੱਲ ਨੂੰ ਚੱਕੀ ਜਾਂਦੇ ਹਾਂ। ਆਪਾਂ ਉਹਨਾਂ ਦੇ ਅੰਦਰ ਗੁੱਸਾ ਭਰਦੇ ਹਾਂ ਬਾਈ, ਇਹ ਚੀਜ਼ਾਂ ਕਰ ਕਰਕੇ ਉਹਨੂੰ ਬੇਇੱਜ਼ਤੀ ਮਹਿਸੂਸ ਕਰਨ ਨੂੰ ਮਜਬੂਰ ਕਰਦੇ ਹਾਂ ਗੋਗੋ ਨੂੰ। ਸੋ ਇਹ ਚੀਜ਼ਾਂ ਨਹੀਂ ਵਧੀਆ ਹੈਗੀਆਂ ਬਾਈ, ਨਾ ਕਰੋ। ਤੇ ਦੋਨਾਂ ਭਰਾਵਾਂ ਨੇ ਜੱਫੀ ਪਾ ਕੇ ਆਪਣਾ ਗਿਲਾ ਸ਼ਿਕਵਾ ਦੂਰ ਕਰ ਲਿਆ, ਤੇ ਚਲੋ ਅੱਗੇ ਉਹਨਾਂ ਨੇ ਇਕੱਠੇ ਖੇਡਣਾ, ਹੌਲੀ ਹੌਲੀ ਹੋਰ ਇੱਕ ਦੂਜੇ ਦੇ ਨੇੜੇ ਲੱਗ ਜਾਣਗੇ। ਸੋ ਮੇਰਾ ਵੀਰ, ਆਪਾਂ ਦੇਖਣੇ ਵਾਲਿਆਂ ਨੂੰ, ਚਾਹੁਣੇ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਬਾਈ ਗੱਲ ਨੂੰ ਨਾ ਵਧਾਓ, ਇੱਥੇ ਹੀ ਬੰਦ ਕਰ ਦਿਓ। ਧੰਨਵਾਦ, ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਬਾਈ। ਜਿਹੜੇ kabaddi ਨੂੰ ਪਿਆਰ ਕਰਦੇ ਆ ਜ਼ਰੂਰ ਸ਼ੇਅਰ ਕਰਿਓ, ਜਿਹੜੇ kabaddi ਦਾ ਚੰਗਾ ਚਾਹੁੰਦੇ ਆ ਜ਼ਰੂਰ ਸ਼ੇਅਰ ਕਰਿਓ।
ਸੋ ਠੀਕ ਆ ਜੀ, ਧੰਨਵਾਦ ਤੇ ਸਬਸਕ੍ਰਾਈਬ ਜਰੂਰ ਕਰ ਲਿਓ YouTube channel Pakke Pinda Aale ਤੇ Facebook page ਅਮਨ ਬੈਨੀਪਾਲ ਜਰੂਰ ਫੋਲੋ ਕਰ ਲਿਓ ਬਾਈ। ਅਲੱਗ-ਅਲੱਗ ਵੀਡੀਓ, ਅਲੱਗ-ਅਲੱਗ ਮੁੱਦੇ ਤੇ ਖੇਡਾਂ ਲਈ ਖਾਸ ਕਰਕੇ ਤੇ ਜਵਾਕਾਂ ਨੂੰ ਗਰਾਊਂਡਾਂ ਨਾਲ ਜੋੜਨ ਲਈ ਆਪਾਂ ਮੁਹਿੰਮ ਚਲਾਉਂਦੇ ਆ ਹੁਣ ਨਵੀਂ, ਤੇ ਸਾਥ ਦਿਓ ਮੇਰਾ ਵੀਡੀਓ ਸ਼ੇਅਰ ਕਰਕੇ। ਧੰਨਵਾਦ ਬਾਈ।